ਲੁਧਿਆਣਾ ਜ਼ਿਮਨੀ ਚੋਣ ਸਿਰ ਤੇ ਖੜੋਤੀ ਹੋਈ ਹੈ। ਅੱਜ ਸ਼ਾਮ ਨੂੰ ਚੋਣ ਜ਼ਾਬਤਾ ਲੱਗ ਜਾਵੇਗਾ ਔਰ ਕਾਂਗਰਸ ਦੇ ਵਿੱਚ ਆਪਸੀ ਪਾਟੋ ਧਾੜ ਅਜੇ ਤੱਕ ਚੱਲਦੀ ਪਈ ਸੀ, ਪਰ ਕੱਲ੍ਹ ਨੂੰ ਜਾਂ ਕਹਿ ਦਈਏ ਕਿ ਲੰਘੇ ਦਿਨੀ ਕਾਂਗਰਸ ਇਕਸਾਰ ਜ਼ਰੂਰ ਹੋ ਗਈ। ਖੈਰ, ਇੱਕ ਲੰਮਾ ਸਮਾਂ ਜਦੋਂ ਪ੍ਰਚਾਰ ਚੱਲਦਾ ਰਿਹਾ, ਉਸ ਦੇ ਦਰਮਿਆਨ ਤਾਂ ਜ਼ਰੂਰ ਪ੍ਰਤਾਪ ਸਿੰਘ ਬਾਜਵਾ ਵਿਦੇਸ਼ 'ਚ ਸੀਗੇ, ਨਜ਼ਰ ਨਹੀਂ ਆਏ। ਰਾਜਾ ਵੜਿੰਗ ਹੁੰਦਿਆਂ ਹੋਇਆਂ ਵੀ ਨਜ਼ਰ ਨਹੀਂ ਆਏ। ਬਾਕੀ ਲੀਡਰ ਜਿਹੜੇ ਉਹਨਾਂ ਦੇ ਨਾਲ ਦੇ ਆ, ਉਹ ਤਾਂ ਫਿਰ ਕਿੱਥੋਂ ਆਉਣੇ ਸੀ। ਪਰ ਤਾਂ ਵੀ ਲੰਘੇ ਦਿਨੀ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਔਰ ਉਸ ਦੇ ਵਿੱਚ ਪ੍ਰਧਾਨ ਬੈਠੇ ਨਜ਼ਰ ਆਏ, ਲੀਡਰ ਆਪੋਜੀਸ਼ਨ ਬੈਠੇ ਨਜ਼ਰ ਆਏ, ਭੂਪੇਸ਼ ਬਘੇਲ ਨਜ਼ਰ ਆਏ, ਦਲਬੀਰ ਗੋਲਡੀ ਨਜ਼ਰ ਆਏ। ਦਲਬੀਰ ਗੋਲਡੀ ਬਾਰੇ ਵੀ ਗੱਲ ਕਰਦੇ ਹਾਂ, ਪਰ ਨਾਲੋਂ ਨਾਲ ਗੱਲ ਕਰਦੇ ਹਾਂ ਹੁਣ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੀ। ਹਾਲਾਂਕਿ ਇਹ ਕਿਹਾ ਜਾ ਰਿਹਾ ਸੀ ਕਿ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਜਿੱਥੇ ਸੰਵਿਧਾਨ ਰੈਲੀ ਕੱਢਦੇ ਨੇ ਮਾਝੇ ਦੇ ਖੇਤਰ ਦੇ ਵਿੱਚ, ਉੱਥੇ ਸੰਬੋਧਨ ਹੁੰਦੇ ਨੇ, ਉਸ ਵੇਲੇ ਜਦੋਂ ਲੁਧਿਆਣਾ ਵੈਸਟ ਦਾ ਜ਼ੋਨ ਪ੍ਰਚਾਰ ਭਖਿਆ ਪਿਆ, ਇੱਥੋਂ ਕਿਵੇਂ ਇਹ ਸਮਝਿਆ ਜਾਵੇ ਕਿ ਕਾਂਗਰਸ ਪਾਰਟੀ ਇਕਸਾਰ ਹੈ? ਜੇ ਕਾਂਗਰਸ ਦੇ ਪੀਪੀਸੀਸੀ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਜਾਂ ਲੀਡਰ ਆਪੋਜੀਸ਼ਨ ਦੇ ਕਾਂਗਰਸ ਦੇ ਨੇ, ਉਹੀ ਉਸ ਪ੍ਰਚਾਰ ਦਾ ਹਿੱਸਾ ਨਹੀਂ, ਤਾਂ ਫਿਰ ਕਿਵੇਂ ਸਮਝਿਆ ਜਾਵੇ ਕਿ ਕਾਂਗਰਸ ਇਕਸਾਰ ਹੈ? ਪਰ ਚਲੋ, ਲੰਘੇ ਦਿਨੀ ਕਾਂਗਰਸ ਪਾਰਟੀ ਇਕਸਾਰ ਹੁੰਦੀ ਨਜ਼ਰ ਆਈ ਹੈ। ਭੂਪੇਸ਼ ਬਘੇਲ ਦੇ ਕਰਕੇ ਭਾਵੇਂ ਹੋਵੇ, ਆਖਿਰ ਅੰਤ ਦੇ ਦਿਨਾਂ ਦੇ ਵਿੱਚ ਭੂਪੇਸ਼ ਬਘੇਲ ਨੇ ਸ਼ਾਇਦ ਕਹਿ ਦਿੱਤਾ ਹੋਵੇ ਕਿ ਚਲੋ ਹੁਣ ਇੱਕ ਵਾਰੀ ਦਿਖਾ ਦਿਓ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਇਕੱਠੇ ਹਾਂ, ਨਹੀਂ ਤਾਂ ਕਾਂਗਰਸ ਪਾਰਟੀ ਦੀ ਸਾਖ ਭਾਵੇਂ ਜ਼ਰੂਰ ਉਹਨੂੰ ਠੇਸ ਪਹੁੰਚੇ, ਤਾਂ ਕਰਕੇ ਸ਼ਾਇਦ ਇਕੱਠੇ ਹੋ ਗਏ ਹੁਣ। ਪਰ ਤਾਂ ਵੀ ਲੰਮੇ ਵਕਫੇ ਤੋਂ ਬਾਅਦ ਆਉਣਾ ਬਹੁਤ ਸਾਰੇ ਸਵਾਲ ਖੜੇ ਕਰਦਾ ਆ। ਦੂਸਰੇ ਪਾਸੇ ਜਿਹੜੇ ਗੋਲਡੀ ਖੰਗੂੜਾ, ਉਹ ਇੱਕ ਸਮੇਂ ਤੇ ਆਮ ਆਦਮੀ ਪਾਰਟੀ 'ਚ ਚਲ ਗਏ ਸੀ, ਉਸ ਤੋਂ ਬਾਅਦ ਜਦੋਂ ਕਾਂਗਰਸ ਦੇ ਵਿੱਚ ਵਾਪਸੀ ਕਰਨ ਲੱਗਦੇ ਨੇ ਜਾਂ ਕਰਦੇ ਨੇ, ਉਸ ਵੇਲੇ ਪ੍ਰਤਾਪ ਬਾਜਵਾ ਕੁਝ ਨਾਰਾਜ਼ ਹੁੰਦੇ ਆ ਔਰ ਸਿੱਧੇ ਤੌਰ ਦੇ ਉੱਤੇ ਉਹਨਾਂ ਦੀ ਐਂਟਰੀ ਦੇ ਉੱਤੇ ਨਾਖੁਸ਼ ਹੁੰਦੇ ਨੇ ਔਰ ਇਹ ਵੀ ਦਾਅਵਾ ਕਰਦੇ ਆ ਕਿ ਉਹ ਬਿਲਕੁਲ ਨਹੀਂ ਚਾਹਣਗੇ ਕਿ ਉਹ ਵਾਪਸ ਆਉਣ। ਪਰ ਤਾਂ ਵੀ ਦਲਬੀਰ ਗੋਲਡੀ ਵਾਪਸ ਵੀ ਆ ਗਏ, ਇੱਥੇ ਲੰਘੇ ਕੱਲ ਦੀ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਵੀ ਕੀਤੀ, ਭਾਵੇਂ ਕਿ ਜਮਾਂ ਹੀ ਪਿੱਛੇ ਲਾਸਟ ਰੋ ਦੇ ਵਿੱਚ ਖੜੇ ਨਜ਼ਰ ਆਏ ਦਲਬੀਰ ਗੋਲਡੀ, ਪਰ ਤਾਂ ਵੀ ਮੌਜੂਦ ਰਹੇ। ਹੁਣ ਇਹ ਸਮਝ ਲਓ ਕਿ ਪ੍ਰਤਾਪ ਬਾਜਵਾ ਨੇ ਦੇ ਨਾਲ ਸ਼ਾਇਦ ਈਵਨ ਹੋ ਰਿਹਾ ਸਾਰਾ ਕੁਝ ਹੌਲੀ-ਹੌਲੀ ਕਰਕੇ ਜਾਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਇੱਕ ਲਹਿਦਾ ਵਿਸ਼ਾ ਹੈ। ਪਰ ਤਾਂ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਨਾ ਕਿਤੇ ਅਸਿੱਧੇ ਤੌਰ ਦੇ ਉੱਤੇ ਟੈਨਸ਼ਨ ਨਜ਼ਰ ਆਈ ਹੈ ਔਰ ਉਹ ਮਿਊਚੁਅਲ ਟੈਨਸ਼ਨਸ ਹੋ ਸਕਦੀਆਂ ਨੇ, ਪੋਲੀਟੀਕਲ ਟੈਨਸ਼ਨਸ ਹੋ ਸਕਦੀਆਂ ਨੇ, ਉਸ ਨੂੰ ਕੋਈ ਵੀ ਨਾਮ ਦਿੱਤਾ ਜਾ ਸਕਦਾ। ਖੈਰ, ਆਉਂਦਾ ਸਮਾਂ ਕਾਂਗਰਸ ਨੂੰ ਲੈ ਕੇ ਕੀ ਦਰਪੇਸ਼ ਲਿਆਵੇਗਾ, ਕੀ ਭਾਰਤ ਭੂਸ਼ਣ ਆਸ਼ੂ ਚੋਣ ਜਿੱਤਦੇ ਨੇ, ਕਿਉਂਕਿ ਜੇ ਭਾਰਤ ਭੂਸ਼ਣ ਆਸ਼ੂ ਚੋਣ ਜਿੱਤਦੇ ਨੇ ਤਾਂ ਵੀ ਸੀਨੀਅਰ ਲੀਡਰਸ਼ਿਪ ਦੇ ਉੱਤੇ ਸਵਾਲ ਖੜੇ ਹੋਣਗੇ ਜਾਂ ਸੀਨੀਅਰ ਲੀਡਰਸ਼ਿਪ ਦੇ ਵਿੱਚ ਕੋਈ ਫੇਰਬਦਲ ਹੋਣਗੇ। ਜੇ ਉਹ ਹਾਰਦੇ ਨੇ ਤਾਂ ਤਾਂ ਫਿਰ ਸੀਨੀਅਰ ਲੀਡਰਸ਼ਿਪ ਉੱਤੇ ਸਵਾਲ ਖੜੇ ਹੋਣੇ ਲਾਜ਼ਮੀ ਨੇ, ਬਣਦੇ ਵੀ ਨੇ ਕਿ ਜਦੋਂ ਲੋੜ ਸੀ ਉਸ ਵੇਲੇ ਪ੍ਰਚਾਰ ਦਾ ਹਿੱਸਾ ਨਹੀਂ ਬਣਿਆ ਗਿਆ। ਖੈਰ, ਕੀ ਕੁਝ ਹੋਵੇਗਾ ਉਹ ਵਕਤ ਤੇ ਮੁਨਹਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।